ਬਾਬਾ ਬੁੱਢਾ ਸਾਹਿਬ ਜੀ ਚਿੱਤ ਵਿੱਚ ਇਹ ਆਇਆ ਕਿ ਗੁਰੂ ਅਰਜਨ ਦੇਵ ਹੋ ਸਕਦਾ ਤਾਬਿਆ ਬੈਠਣਗੇ। ਗੁਰੂ ਸਾਹਿਬ ਦੇ ਸਰੂਪ ਨੂੰ ਰੱਖ ਕੇ ਪਿੱਛੇ ਹੋਏ। ਹਜ਼ੂਰ ਨੇ ਬਾਂਹ ਪਕੜ ਕੇ, ਸਤਿਗੁਰੂ ਨੇ ਆਪਣੇ ਹੱਥਾਂ ਨਾਲ ਚੌਰ ਪਕੜਾ ਕੇ 98 ਸਾਲ ਦੇ ਬਿਰਧ ਬਾਬੇ ਨੂੰ ਕਿਹਾ ਕਿ ਬੁੱਢਾ ਸਾਹਿਬ, ਖੋਲੋ ਗ੍ਰੰਥ। ਬਾਬਾ ਬੁੱਢਾ ਸਾਹਿਬ, ਤੁਸੀਂ ਗ੍ਰੰਥ ਖੋਲੋ। ਅੰਮ੍ਰਿਤ ਵੇਲਾ ਸੀ, ਸਰੋਵਰ ਦਾ ਪਾਣੀ ਲਬਾਲਬ ਭਰਿਆ ਸੀ। ਉਹਦੀਆਂ ਲਹਿਰਾਂ ਵਿੱਚੋਂ ਇੱਕ ਆਵਾਜ਼ ਆਈ। ਉਹ ਆਵਾਜ਼ ਬ੍ਰਹਮ ਗਿਆਨੀ ਬਾਬੇ ਬੁੱਢੇ ਦੀ ਸੀ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਤੇ ਬੋਲ ਕੇ ਕਹਿਣ ਲੱਗਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਲਿਆ। ਧੰਨ ਗੁਰੂ ਅਰਜਨ ਸਾਹਿਬ ਨੇ ਕਿਹਾ, ਅੱਜ ਆਪਣੀ ਰਸਨਾ ਤੋਂ ਜਪਜੀ ਸਾਹਿਬ ਸੁਣਾਓ। ਉੱਥੇ ਸ਼ਬਦ ਸਨ, ਦਾਤਾ ਜੀ ਮੈਂ। ਕਹਿਣ ਲੱਗੇ, ਤੁਸੀਂ ਆਪਣੀਆਂ ਅੱਖਾਂ ਨਾਲ ਗੁਰੂ ਨਾਨਕ ਨੂੰ ਜਪ ਉਚਾਰਨ ਕਰਦਿਆਂ ਦੇਖਿਆ ਹੈ, ਕੰਨਾਂ ਨਾਲ ਸੁਣਿਆ, ਅੱਜ ਉਸੇ ਤਰ੍ਹਾਂ ਸੁਣਾ ਦੇ ਜਿਵੇਂ ਗੁਰੂ ਨਾਨਕ ਤੋਂ ਸੁਣਦਾ ਰਿਹਾ। ਵਾਹ ਬਾਬਾ ਬੁੱਢਾ ਸਾਹਿਬ, ਤੇਰੇ ਵਰਗਾ ਸਿੱਖ। ਕਹਿਣ ਲੱਗੇ, ਉਸੇ ਤਰ੍ਹਾਂ ਸੁਣਾਓ ਜਿਸ ਤਰ੍ਹਾਂ ਕਦੀ ਕਰਤਾਰਪੁਰ ਗੁਰੂ ਨਾਨਕ ਦੇ ਚਰਨਾਂ ਵਿੱਚ ਬੈਠਦੇ ਸੋ ਤੇ ਬਾਬਾ ਜਪ ਪੜ੍ਹਦੇ ਸਨ। ਭਾਈ ਗੁਰਦਾਸ ਨੇ ਕਿਹਾ ਕਿ ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਪ ਉਚਾਰਾਂ। ਬਾਬਾ ਬੁੱਢਾ ਸਾਹਿਬ ਨੇ ਜਪ ਸੁਣਿਆ ਤੇ ਜਪਜੀ ਦੇ ਪਾਠ ਦੀ ਆਵਾਜ਼ ਵਿੱਚੋਂ ਇੰਜ ਪ੍ਰਤੀਤ ਹੋਇਆ, ਬਾਬਾ ਨਹੀਂ, ਇਹਦਾ ਗੁਰੂ ਨਾਨਕ ਬੋਲਦਾ ਪਿਆ ਹੈ, ਇਹਦੇ ਵਿੱਚ ਬੈਠਾ ਮੇਰੇ ਗੁਰੂ ਦੀ ਆਵਾਜ਼ ਹੈ। ਗੁਰੂ ਕੇ ਸਿੱਖੋ, ਬਾਬਾ ਜੀ ਤਾਬਿਆ ਬੈਠੇ। ਸ਼ਾਮ ਦੀ ਮਰਿਆਦਾ ਹਜ਼ੂਰ ਨੇ ਨਿਭਾਉਣ ਲਈ ਕਿਹਾ ਤੇ ਬਾਬਾ ਬੁੱਢਾ ਸਾਹਿਬ ਨੇ ਪੁੱਛਿਆ, ਸੱਚੇ ਪਾਤਸ਼ਾਹ, ਕਿ ਇਸ ਗ੍ਰੰਥ ਸਾਹਿਬ ਦਾ ਵਿਸ਼ਰਾਮ ਕਿੱਥੇ? ਕਹਿਣ ਲੱਗੇ, ਅੱਜ ਤੋਂ ਬਾਅਦ ਕੋਠਾ ਸਾਹਿਬ ਵਿੱਚ ਸਾਡਾ ਪਲੰਗ ਨਹੀਂ ਲੱਗੇਗਾ, ਇਸ ਪਲੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਹੋਣਗੇ। ਬਾਬਾ ਜੀ ਪੁੱਛਦੇ ਨੇ, ਦਾਤਾ, ਆਪ ਦਾ ਆਸਣ? ਕਹਿਣ ਲੱਗੇ, ਬਾਬਾ ਜੀ, ਸਾਡਾ ਆਸਣ ਥੱਲੇ ਧਰਤੀ ਤੇ ਚਿੱਟੀ ਚਾਦਰ ਵਿਛਾ ਦਿੱਤੀ ਜਾਏ। ਅੱਜ ਵੀ ਤੁਸੀਂ ਕੋਠਾ ਸਾਹਿਬ ਜਾਇਓ ਕਦੀ, ਮੈਂ ਬੇਨਤੀ ਕਰਾਂਗਾ, ਕੱਲੇ ਹਰਮੰਦਰ ਸੇ ਬੋਲਣ ਵਾਸਤੇ ਇੱਕ ਮਹੀਨੇ ਦਾ ਟਾਈਮ ਹੋਵੇ।
ਪੂਰੀ ਵੀਡੀਓ ਦੇਖਣ ਲਈ ਹੇਠਾਂ ਦਿੱਤੇ ਪਲੇ ਬਟਨ ਤੇ ਕਲਿੱਕ ਕਰੋ ਜੀ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।